ਮੈਂ ਬਚਪਨ ਤੋਂ ਜਦੋਂ ਮੇਰੇ ਫਾਦਰ ਸਾਹਿਬ ਖੇਤੀ ਕਰਦੇ, ਮੈਂ ਉਹਨਾਂ ਨੂੰ ਦੇਖਦਾ ਸੀ, ਬੜੀ ਸਮੱਸਿਆ ਆਉਂਦੀ ਸੀ ਉਹਨਾਂ ਨੂੰ, ਰਾਤ ਰਾਤ ਨੂੰ ਉੱਠ ਕੇ ਜਾਣਾ ਪੈਂਦਾ ਸੀ।
ਪੁਰਾਣੇ ਟਾਈਮਾਂ ਵਿੱਚ ਕਿਸਾਨਾਂ ਨੂੰ ਕਈ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਕਿਉਂਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਵੀ ਦੇਖਦਾ ਹੁੰਦਾ ਸੀਗਾ ਕਿ ਉਹ ਰਾਤ ਨੂੰ ਉੱਠ ਉੱਠ ਜਾਂਦੇ ਸੀਗੇ, ਕਿਉਂਕਿ ਲਾਈਟ ਪੂਰੀ ਨਹੀਂ ਆਉਂਦੀ ਸੀਗੀ ਅਤੇ ਜਿਸ ਕਾਰਨ ਸਾਡੀ ਫਸਲਾਂ 'ਚ ਵੀ ਦਿੱਕਤ ਕਈ ਆਉਂਦੀ ਸੀਗੀ।
ਜਦੋਂ ਤੋਂ ਪੰਜਾਬ ਦੇ ਵਿੱਚ ਨਵੀਂ ਸਰਕਾਰ ਆਈ ਹੈ, ਸਾਡੀ ਲਾਈਟ ਦੀ ਸਮੱਸਿਆ ਦਾ ਵੀ ਹੱਲ ਹੋ ਚੁੱਕਿਆ ਹੈ। ਸਾਡੇ ਹੁਣ ਫਸਲਾਂ ਦੇ ਝਾੜ ਵੀ ਵੱਧਦੇ ਨੇ ਅਤੇ ਸਾਡਾ ਖੇਤੀ ਕਰਨ ਨੂੰ ਵੀ ਦਿਲ ਕਰਦਾ ਹੈ ਅਤੇ ਹੁਣ ਮੈਂ ਵੀ ਖੇਤੀ ਕਰਦਾ ਹਾਂ।
ਪਰ ਜਦੋਂ ਦੀ ਨਵੀਂ ਪੰਜਾਬ ਸਰਕਾਰ ਆਈ ਹੈ, ਇਹਨਾਂ ਨੇ ਨਵੇਂ ਨੌਜਵਾਨਾਂ ਕਿਸਾਨਾਂ ਲਈ ਬਹੁਤ ਸਹੂਲਤਾਂ ਦਿੱਤੀਆਂ ਹਨ। ਸਾਡੇ ਬਜ਼ੁਰਗਾਂ ਨੂੰ ਕਈ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਉਹਨਾਂ ਨੂੰ ਰਾਤਾਂ ਨੂੰ ਉੱਠ ਕੇ ਆਉਣਾ ਪੈਂਦਾ ਸੀਗਾ, ਜਿਨ੍ਹਾਂ ਕਾਰਨ ਉਹਨਾਂ ਨੂੰ ਕਈ ਟੈਨਸ਼ਨਾਂ ਵੀ ਰਹਿੰਦੀਆਂ ਸੀਗੀਆਂ। ਪਰ ਹੁਣ ਦੇ ਟਾਈਮ ਵਿੱਚ ਅਸੀਂ 24 ਘੰਟੇ ਲਾਈਟ ਹੋਣ ਕਾਰਨ ਅਸੀਂ ਚੈਨ ਦੀ ਨੀਂਦ ਵੀ ਸੌ ਪਾ ਰਹੇ ਹਾਂ।
ਅਤੇ ਇੰਨਾ ਹੀ ਨਹੀਂ, ਸਾਡੇ ਟਿਊਬਵੈੱਲਾਂ ਦੇ ਨਾਲ ਨਾਲ ਘਰਾਂ ਦੇ ਵਿੱਚ ਵੀ 24 ਘੰਟੇ ਲਾਈਟ ਰਹਿ ਰਹੀ ਹੈ ਅਤੇ ਸਾਡੇ ਜ਼ੀਰੋ ਬਿੱਲ ਆਉਂਦੇ ਨੇ।
ਅਤੇ ਜਦੋਂ ਵੀ ਹੁਣ ਅਸੀਂ ਖੇਤੀ ਕਰਦੇ ਹਾਂ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਸਾਡੀ ਖੇਤੀ ਵਿੱਚ ਵੀ ਬਹੁਤ ਵਾਧਾ ਹੋ ਰਿਹਾ ਹੈ, ਸਾਨੂੰ ਫਸਲਾਂ ਦੇ ਝਾੜ ਵਧੀਆ ਮਿਲ ਰਹੇ ਹਨ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।